ਤੇ ਘਾਟਾ ਤੇ ਨਹੀਂ ਵੇਖੋ ਪੂਰਾ ਹੋਣਾ ਜੀ, ਜੋ ਘਾਟਾ ਆ ਇੰਡਸਟਰੀ ਨੂੰ ਤਾਂ ਚਲੋ ਹੈਗਾ ਹੀ ਹੈਗਾ, ਬਟ ਉਹਨਾਂ ਦੀਆਂ ਗੱਲਾਂ, ਬੜਾ ਕੁਝ ਸਿੱਖਿਆ ਜ਼ਿੰਦਗੀ 'ਚ ਉਹਨਾਂ ਕੋਲੋਂ। 20-22 ਸਾਲ ਪੁਰਾਣਾ ਸਾਡਾ ਉਹਨਾਂ ਦਾ ਸਾਥ ਸੀਗਾ। ਜੇ ਫਿਲਮਾਂ ਦੀ ਗੱਲ ਕਰੀਏ ਤਾਂ ਫਿਲਮਾਂ ਦੇ ਵਿੱਚ ਉਹ ਜਿਹੜਾ ਉਹਨਾਂ ਦਾ ਸਟਾਈਲ ਸੀਗਾ, ਜਿਹੜਾ ਉਹਨਾਂ ਦਾ ਇੱਕ ਵੱਖਰਾ ਹੀ ਅੰਦਾਜ਼ ਸੀ ਕੰਮ ਕਰਨ ਦਾ, ਸਕ੍ਰਿਪਟ ਨੂੰ ਲੈ ਕੇ ਔਨ ਸੈਟ ਹੀ ਚੀਜ਼ਾਂ ਚੇਂਜ ਕਰਕੇ, ਉਹ ਜਿਹੜਾ Presence ਆਫ ਮਾਈਂਡ ਸੀਗਾ, ਉਹ ਬਹੁਤ ਘੱਟ ਕਲਾਕਾਰਾਂ 'ਚ ਵੇਖਣ ਨੂੰ ਮਿਲਦਾ ਜੀ। ਬਾਕੀ ਜੇ ਆਪਣੀ ਯਾਦਾਂ ਦੀ ਗੱਲ ਕਰੀਏ ਤਾਂ ਬੜੀ ਪੁਰਾਣੀ ਸਾਂਝ ਸੀ ਉਹਨਾਂ ਨਾਲ। ਔਰ ਮੈਨੂੰ ਇੱਕ ਚੀਜ਼ ਜਿਹੜੀ ਮੈਨੂੰ ਲੱਗਦਾ ਕਿ ਰਹਿ ਗਈ ਜ਼ਿੰਦਗੀ ਦੇ ਵਿੱਚ, ਮੈਨੂੰ ਇੱਕ ਵਾਰ ਉਹਨਾਂ ਨੇ, ਇੱਕ ਵਾਰ ਨਹੀਂ ਕਈ ਵਾਰ ਕਿਹਾ ਕਿ ਜਰਨੈਲ, ਇੱਕ ਵਾਰ ਨਾ ਮੈਂ ਧਾਰਮਿਕ ਫਿਲਮ ਦੇ ਵਿੱਚ ਮੈਂ ਕੰਮ ਜ਼ਰੂਰ ਕਰਨਾ ਚਾਹੁੰਦਾ, ਮੈਨੂੰ ਲੱਗਦਾ ਕਿ ਤੁਸੀਂ ਲੱਗੇ ਹੋ ਬਣਾਉਣ ਵਾਸਤੇ ਉਹੋ ਜਿਹੀਆਂ ਫਿਲਮਾਂ ਤੇ। ਮੈਂ ਉਹਨਾਂ ਫਿਲਮਾਂ ਦਾ ਹਿੱਸਾ ਹਨਾ, ਡਿਸਕਸ ਵੀ 2.5-3 ਸਾਲ ਪਹਿਲਾਂ ਜਦੋਂ ਅਸੀਂ ਸ਼ੂਟ ਕਰਦੇ ਸੀ ਤੇ ਉਦੋਂ ਮੇਰੇ ਨਾਲ ਗੱਲ ਕੀਤੀ, ਕਹਿੰਦੇ ਵੀ ਮੈਂ ਚਾਹੁੰਦਾ ਇੱਕ ਸਿੰਘ ਦਾ ਕਰੈਕਟਰ। ਮੈਂ ਕਿਹਾ ਆਹ ਸਟਾਈਲ ਨਹੀਂ ਚੱਲਣਾ ਭਾਜੀ ਉਹਦੇ ਵਿੱਚ। ਕਹਿੰਦੇ ਇਹ ਤੇ ਬਦਲ ਕਰਨਾ ਵੀ ਨਹੀਂ ਮੈਂ ਇਦਾਂ ਦਾ ਉਹਦੇ ਵਿੱਚ, ਬਟ ਮੈਂ ਚਾਹੁੰਦਾ ਵਾਂ ਕਿ ਜ਼ਿੰਦਗੀ 'ਚ ਇੱਕ ਕਰੈਕਟਰ, ਕਈ ਕਰੈਕਟਰ ਡਿਸਕਸ ਕਰਦੇ ਬਹੁਤ ਜ਼ਿਆਦਾ। ਉਹ ਕਹਿੰਦੇ ਲੋਕੀ ਮੈਨੂੰ ਸਿਰਫ ਮਤਲਬ ਛਣਕਾਟੇ ਵਾਲੇ ਫਲੇਵਰ ਦੇ ਵਿੱਚ ਹੀ ਵੇਖਣਾ ਚਾਹੁੰਦੇ, ਪਰ ਮੈਂ ਬੜੇ ਤਰ੍ਹਾਂ ਦੇ ਕਿਰਦਾਰ ਕਰਨਾ ਚਾਹੁੰਦਾ। ਮੈਨੂੰ ਲੱਗਦਾ ਉਹ ਸਾਰੇ ਕਿਰਦਾਰ ਆਪਣੇ ਨਾਲ ਹੀ।
ਤੁਹਾਡੀ ਆਖਰੀ ਗੱਲਬਾਤ
8 ਮਹੀਨੇ ਪਹਿਲਾਂ।
ਇਸੇ ਮਸਲੇ ਦੀ ਧਾਰਮਿਕ ਫਿਲਮ?
ਨਹੀਂ, ਨਾਰਮਲ ਸਾਹਮਣੇ 8 ਮਹੀਨੇ ਪਹਿਲਾਂ ਹੋਈ ਸੀ ਗੱਲਬਾਤ, ਬਟ ਉਹ ਪਤਾ ਲੈਣ ਵਾਸਤੇ, ਬਟ ਮੈਂ ਜ਼ਿਆਦਾ ਬਾਹਰ ਰਿਹਾ, ਫਿਲਮਾਂ ਬਾਹਰ ਚੱਲਦੀਆਂ ਸੀ, ਬਟ ਬੜਾ ਸ਼ੌਕਿੰਗ ਸੀ ਅੱਜ।
ਪਤਾ ਸੀ ਇੰਨੇ ਬਿਮਾਰ ਨੇ ਉਹ, ਇੰਨੇ ਜ਼ਿਆਦਾ ਸੀਰੀਅਸ ਹੈਗੇ?
ਹਾਂਜੀ।
ਇੰਨੇ ਜ਼ਿਆਦਾ ਤੁਹਾਨੂੰ ਲੱਗਦਾ ਸੀਰੀਅਸ ਹੋਣਗੇ ਤੇ ਇੰਨੇ ਜ਼ਿਆਦਾ ਬਿਮਾਰ?
ਨਹੀਂ ਭਾਜੀ, ਇਹ ਸੋਚਿਆ ਨਹੀਂ ਸੀ ਵੀ ਇੰਨੀ ਛੇਤੀ ਇਹ ਸਭ ਕੁਝ, ਪਰ ਜੋ ਮਾਲਕ ਦਾ ਭਾਣਾ, ਗੁਰਬਾਣੀ ਵੀ ਇਹੀ ਕਹਿੰਦੀ ਆ ਵੀ।
ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਸਾਹਮਣੇ ਦੇਖਿਆ।
ਗੱਲਬਾਤ ਹੋਈ ਸੀ ਤੁਹਾਡੀ ਇਹਨਾਂ ਨਾਲ ਬਿਮਾਰੀ?
ਨਹੀਂ ਜੀ, 7-8 ਮਹੀਨੇ ਪਹਿਲਾਂ ਹੁਣ ਤਾਂ ਮੇਰੀ ਗੱਲਬਾਤ ਹੋਈ, ਉਸ ਤੋਂ ਬਾਅਦ ਮੈਂ ਵੀ ਗਿਆ, ਮੈਂ ਬਾਹਰ ਰਿਹਾ ਜ਼ਿਆਦਾ, ਮੈਨੂੰ ਵੀ ਅਜੇ ਮਹੀਨਾ ਡੇਢ ਮਹੀਨੇ ਹੋਇਆ ਆਇਆ ਨੂੰ। ਤੇ ਬਾਕੀ ਬੜੀ ਮੰਦਭਾਗੀ ਘਟਨਾ ਜੀ, ਪਰਮਾਤਮਾ ਆਪਣੇ ਚਰਨਾਂ ਤੇ ਨਿਵਾਸ ਕਰੇ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਘਾਟਾ ਤੇ ਨਹੀਂ ਵੇਖੋ ਪੂਰਾ ਹੋਣਾ ਜੀ, ਜੋ ਘਾਟਾ ਆ ਇੰਡਸਟਰੀ ਨੂੰ ਤਾਂ ਚਲੋ ਹੈਗਾ ਹੀ ਹੈਗਾ, ਬਟ ਉਹਨਾਂ ਦੀਆਂ ਗੱਲਾਂ, ਬੜਾ ਕੁਝ ਸਿੱਖਿਆ ਜ਼ਿੰਦਗੀ 'ਚ ਉਹਨਾਂ ਕੋਲੋਂ। 20-22 ਸਾਲ ਪੁਰਾਣਾ ਸਾਡਾ ਉਹਨਾਂ ਦਾ ਸਾਥ ਸੀਗਾ। ਜੇ ਫਿਲਮਾਂ ਦੀ ਗੱਲ ਕਰੀਏ ਤਾਂ ਫਿਲਮਾਂ ਦੇ ਵਿੱਚ ਉਹ ਜਿਹੜਾ ਉਹਨਾਂ ਦਾ ਸਟਾਈਲ ਸੀਗਾ, ਜਿਹੜਾ ਉਹਨਾਂ ਦਾ ਇੱਕ ਵੱਖਰਾ ਹੀ ਅੰਦਾਜ਼ ਸੀ ਕੰਮ ਕਰਨ ਦਾ, ਸਕ੍ਰਿਪਟ ਨੂੰ ਲੈ ਕੇ ਔਨ ਸੈਟ ਹੀ ਚੀਜ਼ਾਂ ਚੇਂਜ ਕਰਕੇ, ਉਹ ਜਿਹੜਾ Presence ਆਫ ਮਾਈਂਡ ਸੀਗਾ, ਉਹ ਬਹੁਤ ਘੱਟ ਕਲਾਕਾਰਾਂ 'ਚ ਵੇਖਣ ਨੂੰ ਮਿਲਦਾ ਜੀ। ਬਾਕੀ ਜੇ ਆਪਣੀ ਯਾਦਾਂ ਦੀ ਗੱਲ ਕਰੀਏ ਤਾਂ ਬੜੀ ਪੁਰਾਣੀ ਸਾਂਝ ਸੀ ਉਹਨਾਂ ਨਾਲ। ਔਰ ਮੈਨੂੰ ਇੱਕ ਚੀਜ਼ ਜਿਹੜੀ ਮੈਨੂੰ ਲੱਗਦਾ ਕਿ ਰਹਿ ਗਈ ਜ਼ਿੰਦਗੀ ਦੇ ਵਿੱਚ, ਮੈਨੂੰ ਇੱਕ ਵਾਰ ਉਹਨਾਂ ਨੇ, ਇੱਕ ਵਾਰ ਨਹੀਂ ਕਈ ਵਾਰ ਕਿਹਾ ਕਿ ਜਰਨੈਲ, ਇੱਕ ਵਾਰ ਨਾ ਮੈਂ ਧਾਰਮਿਕ ਫਿਲਮ ਦੇ ਵਿੱਚ ਮੈਂ ਕੰਮ ਜ਼ਰੂਰ ਕਰਨਾ ਚਾਹੁੰਦਾ, ਮੈਨੂੰ ਲੱਗਦਾ ਕਿ ਤੁਸੀਂ ਲੱਗੇ ਹੋ ਬਣਾਉਣ ਵਾਸਤੇ ਉਹੋ ਜਿਹੀਆਂ ਫਿਲਮਾਂ ਤੇ। ਮੈਂ ਉਹਨਾਂ ਫਿਲਮਾਂ ਦਾ ਹਿੱਸਾ ਹਨਾ, ਡਿਸਕਸ ਵੀ 2.5-3 ਸਾਲ ਪਹਿਲਾਂ ਜਦੋਂ ਅਸੀਂ ਸ਼ੂਟ ਕਰਦੇ ਸੀ ਤੇ ਉਦੋਂ ਮੇਰੇ ਨਾਲ ਗੱਲ ਕੀਤੀ, ਕਹਿੰਦੇ ਵੀ ਮੈਂ ਚਾਹੁੰਦਾ ਇੱਕ ਸਿੰਘ ਦਾ ਕਰੈਕਟਰ। ਮੈਂ ਕਿਹਾ ਆਹ ਸਟਾਈਲ ਨਹੀਂ ਚੱਲਣਾ ਭਾਜੀ ਉਹਦੇ ਵਿੱਚ। ਕਹਿੰਦੇ ਇਹ ਤੇ ਬਦਲ ਕਰਨਾ ਵੀ ਨਹੀਂ ਮੈਂ ਇਦਾਂ ਦਾ ਉਹਦੇ ਵਿੱਚ, ਬਟ ਮੈਂ ਚਾਹੁੰਦਾ ਵਾਂ ਕਿ ਜ਼ਿੰਦਗੀ 'ਚ ਇੱਕ ਕਰੈਕਟਰ, ਕਈ ਕਰੈਕਟਰ ਡਿਸਕਸ ਕਰਦੇ ਬਹੁਤ ਜ਼ਿਆਦਾ। ਉਹ ਕਹਿੰਦੇ ਲੋਕੀ ਮੈਨੂੰ ਸਿਰਫ ਮਤਲਬ ਛਣਕਾਟੇ ਵਾਲੇ ਫਲੇਵਰ ਦੇ ਵਿੱਚ ਹੀ ਵੇਖਣਾ ਚਾਹੁੰਦੇ, ਪਰ ਮੈਂ ਬੜੇ ਤਰ੍ਹਾਂ ਦੇ ਕਿਰਦਾਰ ਕਰਨਾ ਚਾਹੁੰਦਾ। ਮੈਨੂੰ ਲੱਗਦਾ ਉਹ ਸਾਰੇ ਕਿਰਦਾਰ ਆਪਣੇ ਨਾਲ ਹੀ।
ਤੁਹਾਡੀ ਆਖਰੀ ਗੱਲਬਾਤ?
8 ਮਹੀਨੇ ਪਹਿਲਾਂ।
ਇਸੇ ਮਸਲੇ ਤੇ ਕੀ ਧਾਰਮਿਕ ਫਿਲਮ?
ਨਹੀਂ, ਨਾਰਮਲ 8 ਮਹੀਨੇ ਪਹਿਲਾਂ ਹੋਈ ਸੀ ਗੱਲਬਾਤ, ਬਟ ਉਹ ਪਤਾ ਲੈਣ ਵਾਸਤੇ, ਬਟ ਮੈਂ ਜ਼ਿਆਦਾ ਬਾਹਰ ਰਿਹਾ, ਫਿਲਮਾਂ ਬਾਹਰ ਚੱਲਦੀਆਂ ਸੀ, ਬਟ ਬੜਾ ਸ਼ੌਕਿੰਗ ਸੀ ਅੱਜ।
ਪਤਾ ਸੀ ਇੰਨੇ ਬਿਮਾਰ ਨੇ ਉਹ, ਇੰਨੇ ਜ਼ਿਆਦਾ ਸੀਰੀਅਸ ਹੈਗੇ?
ਹਾਂਜੀ।
ਇੰਨੇ ਜ਼ਿਆਦਾ ਤੁਹਾਨੂੰ ਲੱਗਦਾ ਸੀਰੀਅਸ ਹੋਣਗੇ ਵੀ ਇੰਨੇ ਜ਼ਿਆਦਾ ਬਿਮਾਰ?
ਨਹੀਂ ਭਾਜੀ, ਇਹ ਸੋਚਿਆ ਨਹੀਂ ਸੀ ਵੀ ਇੰਨੀ ਛੇਤੀ ਇਹ ਸਭ ਕੁਝ, ਪਰ ਜੋ ਮਾਲਕ ਦਾ ਭਾਣਾ, ਗੁਰਬਾਣੀ ਵੀ ਉਹੀ ਕਹਿੰਦੀ ਆ ਵੀ।
ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਹਾਂਜੀ।
ਸਾਹਮਣੇ ਦੇਖਣਾ
ਗੱਲਬਾਤ ਹੋਈ ਸੀ ਤੁਹਾਡੀ ਸੋਹਿਲਾ ਨਾਲ ਪਹਿਲਾਂ?
ਨਹੀਂ ਜੀ, 7-8 ਮਹੀਨੇ ਪਹਿਲਾਂ ਹੁਣ ਤਾਂ ਮੇਰੀ ਗੱਲਬਾਤ ਹੋਈ, ਉਸ ਤੋਂ ਬਾਅਦ ਮੈਂ ਵੀ ਗਿਆ, ਮੈਂ ਬਾਹਰ ਰਿਹਾ ਜ਼ਿਆਦਾ, ਮੈਨੂੰ ਵੀ ਅਜੇ ਮਹੀਨਾ ਡੇਢ ਮਹੀਨੇ ਹੋਇਆ ਆਇਆ ਨੂੰ।
ਜਰਾ ਜੀ, ਸਾਹਮਣੇ ਦੇਖ।
ਬਾਕੀ ਬੜੀ ਮੰਦਭਾਗੀ ਘਟਨਾ ਜੀ, ਪਰਮਾਤਮਾ ਆਪਣੇ ਚਰਨਾਂ ਤੇ ਨਿਵਾਸ ਕਰੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।